ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇੱਕ ਵਾਰੀ ਫੇਰ ਆ ਗਿਆ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ without wasting any time. Channel ਤੇ ਬਣੇ ਰਹੋ ਤੇ ਵੀਡੀਓ ਐਂਡ ਤੱਕ ਦੇਖਣਾ ਨਾ ਭੁੱਲਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਇਹ ਕਰਾਂਗੇ ਵੀ ਕੁਝ ਕੁ ਆਪਣੇ ਲੋਕੀ ਬਾਹਰ ਤਾਂ ਜ਼ਰੂਰ ਆ ਗਏ ਨੇ, ਪਰ ਉਹਨਾਂ ਨੂੰ ਅਕਲ ਹਜੇ ਵੀ ਨਹੀਂ ਆਈ। ਹੁਣ ਮੈਂ ਇੱਕ ਵਰਡ ਦੇਖੋ ਕੁਝ ਕੁ ਕਹਿ ਰਿਹਾ, ਮੈਂ ਇਹ ਸਾਰਿਆਂ ਨੂੰ ਨਹੀਂ ਰੈਫਰ ਕਰ ਰਿਹਾ। ਜੇ ਮੈਂ ਕੁਝ ਕੁ ਦੀ ਗੱਲ ਕਰ ਰਿਹਾ ਤੇ ਟੋਟਲ ਮੰਨ ਲਓ ਵੀ ਮੈਂ ਇੱਕ ਜਾਂ ਦੋ ਪਰਸੈਂਟ ਜਾਣਿਆਂ ਦੀ ਗੱਲ ਕਰ ਰਿਹਾ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਠੀਕ ਆ। ਸੋ ਹੁਣ ਗੱਲ ਇਹ ਹੈ ਵੀ ਇਹਨਾਂ ਦੀਆਂ ਇਹ ਹਰਕਤਾਂ ਕਰਕੇ ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਆ, ਇੰਡੀਅਨਸ ਦੇ ਖਿਲਾਫ ਇੰਨੀ ਹੇਟ ਹੋਈ ਪਈ ਆ। ਤੁਸੀਂ ਰੇਸਿਜ਼ਮ ਕਿਸ ਲੈਵਲ ਤੇ ਪਹੁੰਚਿਆ ਤੁਸੀਂ ਸੋਚ ਵੀ ਨਹੀਂ ਸਕਦੇ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਭਾਈ ਅੱਜ ਦੇ ਟਾਈਮ ਦੇ ਵਿੱਚ ਰੇਸਿਜ਼ਮ ਵੀ ਕਿਸ ਲੈਵਲ ਤੇ ਪਹੁੰਚ ਚੁੱਕਿਆ, ਕਿਸ ਲੈਵਲ ਤੇ ਹੇਟ ਪਹੁੰਚ ਚੁੱਕੀ ਆ। ਮੈਂ ਖੁਦ ਦੇਖਿਆ, ਜਿਵੇਂ ਮੈਂ ਸਿਰ ਤੇ ਪੱਗ ਬੰਨੀ ਆ ਨਾ, ਮੈਂ ਬਾਹਰ ਜਾਂਦਾ, ਗੋਰੇ ਕਈ ਵਾਰੀ ਇਸ ਤਰੀਕੇ ਨਾਲ ਦੇਖਦੇ ਆ ਵੀ ਜਿੱਦਾਂ ਪਤਾ ਨਹੀਂ ਅਸੀਂ ਅਲੱਗ ਹੀ ਪਲੈਨਟ ਤੋਂ ਆਏ ਹੁੰਦੇ ਆ। ਸੋ ਉਹ ਚੀਜ਼ਾਂ ਪਤਾ ਲੱਗ ਜਾਂਦੀਆਂ ਕਿਉਂਕਿ ਇਹ ਅੰਦਰ ਬਾਹਰ ਜਾਈਦਾ ਆ, ਉਹ ਚੀਜ਼ਾਂ ਚੰਗੀ ਤਰੀਕੇ ਨਾਲ ਸਾਨੂੰ ਪਤਾ ਲੱਗ ਜਾਂਦੀਆਂ ਆ। ਸੋ ਹੁਣ ਗੱਲ ਇਹ ਆ ਵੀ ਇਹ ਹਰਕਤਾਂ ਇਹੋ ਜਿਹੀ ਆਪਾਂ ਕਿਉਂ ਕਰਦੇ ਆ। ਹੁਣ ਇੱਕ ਮੈਂ ਵੀਡੀਓ ਦੇਖਣ ਸੀ, ਇੱਕ ਕਪਲ ਆ ਇੰਡੀਆ ਦਾ ਹੀ ਆ ਉਹ, ਤੇ ਉਹਨਾਂ ਨੇ ਉਹ ਕੋਈ ਕੂੜਾ ਸਿੱਟਣ ਦੇ ਆ ਲਿਫਾਫਿਆਂ ਦੇ ਵਿੱਚ, ਉਹਦੇ ਉਹਨਾਂ ਦੀ ਕਿਸੇ ਨੇ ਵੀਡੀਓ ਰਿਕਾਰਡ ਕਰਕੇ ਪਾ ਤੀ ਇੰਟਰਨੈਟ ਦੇ ਉੱਪਰ। ਉਹ ਇੰਨੀ ਵਾਇਰਲ ਹੋਈ, ਇੰਨੀ ਵਾਇਰਲ ਹੋਈ, ਸਾਰੇ ਇੰਡੀਅਨਸ ਨੂੰ ਗਾਲਾਂ ਕੱਢਣ ਦੇ ਆ ਵੀ ਇਹ ਇੰਡੀਅਨਸ ਨੇ ਕੰਮ ਖਰਾਬ ਕੀਤਾ, ਇਹਨਾਂ ਨੇ ਗੰਦ ਪਾਇਆ। ਤੇ ਵੀਡੀਓ 'ਚ ਤਾਂ ਇੱਦਾਂ ਹੀ ਲੱਗ ਰਿਹਾ ਵੀ ਉਹ ਗੰਦ ਹੀ ਪਾ ਰਹੇ ਆ। ਮੈਂ ਇੱਥੇ ਵੀਡੀਓ ਤੇ ਨਹੀਂ ਐਡ ਕਰਾਂਗਾ, ਬਟ ਮੈਂ ਇੱਥੇ ਉਹਦੀ ਮਤਲਬ ਫੋਟੋ ਨਾਲ ਕਰ ਦਾਂਗਾ ਐਡ, ਤੁਸੀਂ ਦੇਖ ਸਕਦੇ ਹੋ, ਠੀਕ ਆ। ਉਹ ਵੀਡੀਓ ਵਾਇਰਲ ਹੋ ਰਹੀ। ਅੱਜ ਸਵੇਰੇ ਇੱਕ ਹੋਰ ਵੀਡੀਓ ਵਾਇਰਲ ਹੋਈ ਆ ਬਰੈਂਪਟਨ ਦੀ, ਉੱਥੇ ਇੱਕ ਮੁੰਡਾ ਆ, ਉਹਨੇ ਸ਼ਾਇਦ ਕੁਝ ਖਾ ਕੇ ਸਿੱਟਤਾ ਉੱਥੇ ਤੇ ਗੋਰੇ ਨੇ ਉਹਨੂੰ ਕਿਹਾ ਵੀ ਇਹ ਇਹਨੂੰ ਸਿੱਟ ਡਸਟਬਿਨ ਦੇ ਵਿੱਚ, ਵੀ ਇੱਥੇ ਰੋਡ ਤੇ ਨਾ ਸਿੱਟ। ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ। ਦੇਖੋ, ਆਪਾਂ ਇਸ ਮੁਲਕ ਦੇ ਵਿੱਚ ਆਏ ਹਾਂ, ਇਹ ਸਾਫ਼ ਸੁਥਰਾ ਮੁਲਕ ਆ, ਕੁਛ ਨਹੀਂ ਲੱਗਦਾ ਜੇ ਆਪਾਂ ਇਹਨੂੰ ਸਾਫ਼ ਰੱਖ ਲਾਂਗੇ। ਇੱਥੇ ਥਾਂ ਥਾਂ ਤੇ ਡਸਟਬਿਨ ਆ, ਇੱਥੇ ਥਾਂ ਥਾਂ ਤੇ ਲਾਈਕ ਗਾਰਬੇਜ ਵਾਲੇ ਬਣੇ ਹੋਏ ਆ, ਤੁਸੀਂ ਉੱਥੇ ਉਹਨੂੰ ਸਿੱਟ ਦਿਓ, that's it, ਕੁਛ ਨਹੀਂ ਤੁਹਾਡੇ ਜਾਣ ਦਿਆ। ਇਹਨਾਂ ਹਰਕਤਾਂ ਕਰਕੇ ਇੰਨੀ ਹੇਟ ਵੱਧ ਰਹੀ, ਇੰਨੀ ਹੇਟ ਵੱਧ ਰਹੀ ਹੈ, ਤੁਹਾਨੂੰ ਕੋਈ ਆਈਡੀਆ ਤੱਕ ਨਹੀਂ ਹੈ। ਹੁਣ ਸਰਕਾਰ ਨੇ ਇੰਨੀਆਂ ਰੈਸਟ੍ਰਿਕਸ਼ਨਸ ਇੰਪੋਜ਼ ਕਰਤੀਆਂ ਹੋਈਆਂ ਆ ਕਿਉਂਕਿ ਇੱਥੋਂ ਦੇ ਜਿਹੜੇ ਕੈਨੇਡੀਅਨਸ ਆ ਜਾਂ ਜਿਹੜੇ ਗੋਰੇ ਆ ਉਹ ਥੱਕ ਚੁੱਕੇ ਆ। ਉਹ ਕਹਿ ਰਹੇ ਵੀ ਇਹਨਾਂ ਲੋਕਾਂ ਨੂੰ ਰਹਿਣ ਸਹਿਣ ਦੀ ਅਕਲ ਨਹੀਂ ਹੈਗੀ। ਬਟ ਉਹਨਾਂ ਨੂੰ ਹੁਣ ਇਹ ਇਹ ਵੀ ਹੁਣ ਗੱਲ ਕੌਣ ਸਮਝਾਏ ਵੀ ਸਾਰਿਆਂ ਦੇ ਵਿੱਚੋਂ ਸਿਰਫ ਇੱਕ ਦੋ ਪਰਸੈਂਟ ਹੀ ਆ ਜੋ ਇਹੋ ਜਿਹੀਆਂ ਗਲੀਚ 'ਚ ਤੇ ਦੋ ਕੌੜੀ ਦੀਆਂ ਹਰਕਤਾਂ ਕਰਦੇ ਆ, ਜਿਨ੍ਹਾਂ ਕਰਕੇ ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੋ ਰਿਹਾ at the end of the day. So ਦੇਖੋ, ਤੁਸੀਂ ਇੰਡੀਆ ਤੋਂ ਆਉਂਦੇ ਹੋ, ਉਹ ਜਿਹੜੇ ਇੰਡੀਆ 'ਚ ਹਰਕਤਾਂ ਆਪਾਂ ਕਰਦੇ ਸੀ ਆਪਾਂ ਉਹਨਾਂ ਨੂੰ ਉੱਥੇ ਪਿੱਛੇ ਛੱਡ ਦਈਏ। ਇੱਥੇ ਆਪਾਂ ਜੋ ਇੱਥੋਂ ਦਾ ਸਿਸਟਮ ਆ ਉਸ ਦੇ ਅਕੋਰਡਿੰਗ ਚੱਲੀਏ। ਜੇ ਤੁਸੀਂ ਉਹੀ ਸਿਸਟਮ ਦੇ ਅਕੋਰਡਿੰਗ ਇੱਥੇ ਵੀ ਚੱਲੋਗੇ, ਤੁਹਾਨੂੰ ਬਹੁਤ ਔਖਿਆਈ ਹੋਣ ਵਾਲੀ ਆ। ਇਹ ਚੀਜ਼ ਆਪਣੇ ਮਾਈਂਡ ਦੇ ਵਿੱਚ ਰੱਖੋ, ਤੁਹਾਨੂੰ ਉਹ ਚੀਜ਼ਾਂ ਪਿੱਛੇ ਛੱਡ ਕੇ ਆਉਣੀਆਂ ਪੈਣੀਆਂ। ਤੁਹਾਨੂੰ ਬੇਸਿਕ ਐਟੀਕੇਟਸ ਇੱਥੇ ਸਿੱਖਣੇ ਪੈਣੇ ਆ, ਸਾਫ਼ ਸਫਾਈ ਤੁਹਾਨੂੰ ਇੱਥੇ ਰੱਖਣੀ ਪੈਣੀ ਆ। ਤੁਸੀਂ ਬਾਹਰ ਜਾਂਦੇ ਹੋ, ਕੁਝ ਵੀ ਇੱਥੇ ਖਾ ਕੇ ਤੁਸੀਂ ਨਹੀਂ ਸਿੱਟ ਸਕਦੇ। ਇੱਥੇ ਕੁਝ ਰੂਲਸ ਨੇ, ਰਿਸਟ੍ਰਿਕਸ਼ਨਸ ਨੇ, ਹਰ ਚੀਜ਼ ਦੇ ਇੱਥੇ ਫਾਈਨਸ ਨੇ, ਤੁਹਾਨੂੰ ਉਹਨਾਂ ਨੂੰ ਫੋਲੋ ਕਰਨਾ ਪੈਣਾ, ਤੁਹਾਨੂੰ ਉਹਨਾਂ ਨੂੰ ਓਬੇ ਕਰਨਾ ਪੈਣਾ। ਤੇ ਕਿੰਨਾ ਕੁ ਔਖਾ ਆ ਜੇ ਆਪਾਂ ਇਹ ਚੀਜ਼ਾਂ ਦੇਖੋ, ਆਪਾਂ ਨੂੰ ਐਂ ਲੱਗਦਾ ਵੀ ਚੱਲ ਯਾਰ ਮੈਂ ਕਰ ਦਾਂਗਾ ਤਾਂ ਕੀ ਹੋਣ ਲੱਗਾ। ਤੁਹਾਡੇ ਇੱਕ ਜਣੇ ਦੇ ਕੀਤੇ ਹੋਏ ਦਾ ਐਡਾ ਵੱਡਾ ਕਨਸੀਕੁਐਂਸ ਬਣਦਾ ਵੀ ਉਹ ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੋ ਜਾਂਦਾ।
ਸੋ ਮੇਰੇ ਭਾਈਓ, ਭੈਣੋ, ਜੇ ਤੁਸੀਂ ਕਿਤੋਂ ਵੀ ਮੇਰੀ ਵੀਡੀਓ ਦੇਖ ਰਹੇ ਹੋ, ਜੇ ਤੁਸੀਂ ਪੰਜਾਬ 'ਚ ਵੀ ਹੋ, ਤੁਸੀਂ ਬਾਹਰ ਨਹੀਂ ਵੀ ਆਉਣਾ, ਪੰਜਾਬ 'ਚ ਵੀ ਆਪਾਂ ਇਹ ਚੀਜ਼ ਕਰੀਏ, ਆਪਾਂ ਉੱਥੇ ਵੀ ਜੇ ਰਹਿੰਦੇ, ਆਪਾਂ ਉਹ ਉਸ ਜਗ੍ਹਾ ਨੂੰ ਵੀ ਵਧੀਆ ਬਣਾ ਸਕਦੇ ਹਾਂ, ਸਾਫ਼ ਸੁਥਰੀ ਬਣਾ ਸਕਦੇ ਹਾਂ। ਜੇ ਆਪਾਂ ਇਹ ਇੱਕ ਚੀਜ਼ ਰੱਖੀਏ ਵੀ ਆਪਾਂ ਖਾਧਾ ਪੀਤਾ ਕੁਛ, ਆਪਾਂ ਉਹਨੂੰ ਘਰ ਜਾ ਕੇ ਡਸਟਬਿਨ ਸੁੱਟਾਂਗੇ ਜਾਂ ਕਿਤੇ ਪਬਲਿਕ ਪਲੇਸ ਤੇ ਕੋਈ ਡਸਟਬਿਨ, ਆਪਾਂ ਉੱਥੇ ਹੀ ਸੁੱਟਾਂਗੇ। ਆਪਾਂ ਇੱਦਾਂ ਹੀ ਨਹੀਂ ਕਿ ਮੈਂ ਇੱਥੇ ਖਾਧਾ ਪੀਤਾ, ਮੈਂ ਚੱਕ ਕੇ ਇੱਥੇ ਸਿੱਟ ਦੇਵਾਂ। ਇਹੀ ਆਪਣੀ ਜਿਹੜੀ ਹਰਕਤ ਆ ਨਾ, ਇਹ ਹਰਕਤ ਨੇ ਆਪਾਂ ਨੂੰ ਇੱਥੇ ਆ ਕੇ ਵੀ ਕੁਝ ਬੰਦੇ ਛੱਡ ਨਹੀਂ ਪਾਉਂਦੇ ਇਹ ਹਰਕਤ, ਉਹ ਵੀ ਇੱਥੇ ਸੇਮ ਹਰਕਤ ਕਰਦੇ ਆ ਤੇ ਫਿਰ ਆਪਣਾ ਨਾਮ ਖਰਾਬ ਹੁੰਦਾ। ਬਾਕੀ ਇੱਕ ਗੱਲ ਹੋਰ ਆ, ਦੇਖੋ, ਇਹ ਵੀ ਬਹੁਤ ਜ਼ਰੂਰੀ ਗੱਲ ਆ ਵੀ ਕੁਝ ਕੁ ਗੱਲਾਂ ਨੂੰ ਇਸ ਤਰੀਕੇ ਨਾਲ ਪੋਰਟਰੇ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਤੇ, ਹਾਲਾਂਕਿ ਉਹ ਗੱਲਾਂ ਇੱਦਾਂ ਹੁੰਦੀਆਂ ਵੀ ਨਹੀਂ, ਜਸਟ because of hate ਕਰਕੇ ਉਹਨੂੰ ਦਿਖਾਇਆ ਇੱਦਾਂ ਜਾਂਦਾ ਹੈ। ਸੋ ਦੋਵੇਂ ਗੱਲਾਂ ਨੇ, ਕੁਝ ਕੁ ਬੰਦਿਆਂ ਨੇ ਕੰਮ ਖਰਾਬ ਵੀ ਜ਼ਰੂਰ ਕੀਤਾ ਆ, ਬਟ ਇਸ ਨਾਮ ਤੇ ਇੱਕ ਪ੍ਰੋਪਾਗੈਂਡਾ ਬਣਿਆ ਹੋਇਆ ਵੀ ਇੰਡੀਅਨਸ ਨੂੰ ਤੇ ਪੰਜਾਬੀਆਂ ਨੂੰ, ਦੇਸੀਆਂ ਨੂੰ, ਇਹਨਾਂ ਨੂੰ ਬਦਨਾਮ ਕਰਨਾ ਆ। ਸੋ ਉਸ ਚੀਜ਼ ਨੂੰ ਪੋਰਟਰੇ ਹੀ ਅੱਜ ਦੀ ਡੇਟ 'ਚ ਇੱਦਾਂ ਕਰ ਰਹੇ ਨੇ। ਬਟ ਆਪਾਂ ਇਹੋ ਜਿਹਾ ਕੰਮ ਕਰਨਾ ਹੀ ਕਿਉਂ? ਜੇ ਆਪਾਂ ਆਪਣੇ ਐਂਡ ਤੋਂ ਸਹੀ ਚੀਜ਼ਾਂ ਕਰਾਂਗੇ ਤਾਂ ਲੌਂਗ ਟਾਈਮ ਦੇ ਵਿੱਚ ਇਹ ਚੀਜ਼ਾਂ ਵੀ ਹੌਲੀ ਹੌਲੀ ਨਿਕਲ ਜਾਣਗੀਆਂ, ਇਹ ਚੀਜ਼ਾਂ ਵੀ ਖਤਮ ਹੋ ਜਾਣਗੀਆਂ, ਰੇਸਿਜ਼ਮ ਵੀ ਖਤਮ ਹੋ ਜਾਊਗਾ, ਘੱਟ ਜਾਊਗਾ ਐਟਲੀਸਟ। ਜੇ ਆਪਾਂ ਵਧੀਆ ਸਿਟੀਜ਼ਨਸ ਬਣ ਕੇ ਰਹਾਂਗੇ, ਆਪਾਂ ਵਧੀਆ ਕੰਮ ਕਰਾਂਗੇ, ਆਪਾਂ ਇੱਥੇ ਮਿਹਨਤ ਕਰਨ ਆਏ ਹਾਂ, ਆਪਾਂ ਮਿਹਨਤ ਕਰੀਏ, ਆਪਾਂ ਲੜਾਈਆਂ ਝਗੜਿਆਂ 'ਚ ਨਾ ਪਈਏ। ਆਪਾਂ ਇੱਥੇ ਦੁਸ਼ਮਣੀਆਂ ਕੱਢ ਕੇ ਕੀ ਕਰਨਾ? ਜਿਹੜੀਆਂ ਚੀਜ਼ਾਂ ਆਪਾਂ ਪਿੱਛੇ ਛੱਡ ਆਏ, ਉਹਨਾਂ ਨੂੰ ਆਪਾਂ ਪਿੱਛੇ ਛੱਡ ਦਈਏ, ਆਪਾਂ ਉਹਨਾਂ ਚੀਜ਼ਾਂ ਨੂੰ ਫਿਰ ਇੱਥੇ ਨਾ ਲੈ ਕੇ ਆਈਏ। ਤੁਹਾਡੇ ਮੇਰੇ ਵਰਗੇ ਇੱਥੇ ਬੰਦੇ ਤਾਂ ਆਏ ਆ ਕਿ ਇੱਕ ਵਧੀਆ ਫਿਊਚਰ ਬਣਾ ਸਕਣ, ਮਿਹਨਤ ਕਰਕੇ ਚਾਰ ਪੈਸੇ ਕਮਾ ਸਕਣ, ਆਪਣੇ ਘਰਦਿਆਂ ਨੂੰ ਸਪੋਰਟ ਕਰ ਸਕਣ, ਤਾਂ ਆਪਾਂ ਉਹ ਕੰਮ ਕਰੀਏ। ਆਪਾਂ ਕਿਹੜੇ ਚੱਕਰਾਂ ਦੇ ਵਿੱਚ ਪਏ ਹੋਏ ਆ ਯਾਰ, ਸਮਝਦੇ? ਸੋ ਬੜੀ ਸਿੰਪਲ ਜਿਹੀ ਗੱਲ ਆ, ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਬਹੁਤ ਕੰਪਲਿਕੇਟਡ ਕੋਈ ਗੱਲ ਕੀਤੀ, ਕਿਸੇ ਨੂੰ ਸਮਝ ਨਾ ਆਈ ਹੋਵੇ। ਸੋ ਮੈਂ ਉਮੀਦ ਕਰਦਾ ਵੀ ਤੁਹਾਨੂੰ ਸਾਰਿਆਂ ਨੂੰ ਇਹ ਮੇਰੀ ਗੱਲ ਸਮਝ ਲੱਗੀ ਹੋਊਗੀ, ਹਨਾ, ਮੈਂ ਜੋ ਸਮਝਾਉਣਾ ਚਾਹ ਰਿਹਾ। ਸੋ ਚੰਗੇ ਕੰਮ ਕਰੋ ਇੱਥੇ ਆ ਕੇ, ਠੀਕ ਆ, ਕਿਉਂਕਿ ਤੁਹਾਡੇ ਕਰਕੇ ਤੁਹਾਡੀ ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੋ ਸਕਦਾ। ਖਾਸ ਕਰਕੇ ਤੁਸੀਂ ਇਹ ਸਿਰ ਤੇ ਪੱਗ ਬੰਨ੍ਹੀ ਹੈ ਨਾ, ਇਹਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਆ। ਸੋ ਬਾਹਰ ਜਾ ਕੇ ਵਧੀਆ ਤਰੀਕੇ ਨਾਲ ਰਿਐਕਟ ਕਰੋ, ਕੁਝ ਵੀ ਗਲਤ ਕੰਮ ਨਾ ਕਰੋ ਜਿਹਦੇ ਕਰਕੇ ਤੁਹਾਨੂੰ ਕਨਸੀਕੁਐਂਸਿਸ ਤੇ ਤੁਹਾਡੀ ਕਮਿਊਨਿਟੀ ਨੂੰ ਇਹੋ ਜਿਹੇ ਕਨਸੀਕੁਐਂਸਿਸ ਝੱਲਣੇ ਪੈਣ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਕੁਝ ਸਮਝ ਆਇਆ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਵੀ ਇਸ ਚੈਨਲ ਤੇ ਵਧੀਆ ਵਧੀਆ ਵੀਡੀਓਜ਼ ਆਉਂਦੀਆਂ ਰਹਿਣਗੀਆਂ।